ਹਾਂਜੀ ਗਾਇਜ਼, ਕੀ ਹਾਲ ਨੇ ਤੁਹਾਡੇ? P S S S B ਦੀ ਇੱਕ ਹੋਰ P D F ਜਾਰੀ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਟੈਂਟੇਟਿਵ ਐਗਜ਼ਾਮੀਨੇਸ਼ਨ ਡੇਟਸ ਨੇ ਜਿਹੜੀਆਂ ਉਹ ਕੱਢੀਆਂ ਨੇਗੀਆਂ। ਤੇ ਹੁਣ ਇਹਦੇ ਵਿੱਚ ਕਈਆਂ ਨੂੰ ਕਾਫੀ ਜ਼ਿਆਦਾ ਕਨਫਿਊਜ਼ਨ ਹੋਏਗੀ, ਜਿਹਦੇ ਵਿੱਚ ਸੀਨੀਅਰ ਸਹਾਇਕ ਜਿਨ੍ਹਾਂ ਨੇ ਭਰਿਆ, ਬਹੁਤ ਵਾਰ ਰਿਪੀਟ ਹੋ ਚੁੱਕਿਆ ਹੈਗਾ, ਠੀਕ ਹੈ। ਜੇਲ੍ਹ ਵਾਰਡਨ ਮੈਟਰਨ ਭਰਿਆ, ਕਲਰਕ ਭਰਿਆ, ਸਟੈਨੋ ਟਾਈਪਿਸਟ ਭਰੇ ਨੇ। ਤਾਂ ਇਹ ਸਾਰਿਆਂ ਦੀ ਤੁਹਾਡੀ ਕਨਫਿਊਜ਼ਨ ਦੂਰ ਕਰਨ ਦੇ ਲਈ ਇਹੀ ਵੀਡੀਓ, ਲੌਂਗ ਵੀਡੀਓ ਹੈ ਜਿਹੜੀ ਉਹ ਮੈਂ ਬਣਾ ਰਿਹਾ ਗਾ। ਤਾਂ ਆਪਾਂ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਐਗਜ਼ਾਮ ਆਏ ਨੇ, ਕਦੋਂ ਕਦੋਂ ਆਏ ਨੇ, ਸਾਰੀ ਜਾਣਕਾਰੀ ਆਪਾਂ ਇਹਨਾਂ ਦੇ ਵਿੱਚ ਲੈ ਲੈਂਦੇ ਹਾਂ, ਠੀਕ ਹੈ ਜੀ। ਚਲੋ, ਤਾਂ ਇਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਤੁਹਾਡਾ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਹੀ ਆ ਰਿਹਾ। ਸਥਾਨਕ ਸਰਕਾਰਾਂ ਦੀ ਜਿਹੜੀ ਤੁਹਾਡੀ ਭਰਤੀ ਆਈ ਸੀ ਇਹ ਪੰਚਾਇਤਾਂ ਨੂੰ ਲੈ ਕੇ, ਜਿਹਦੇ ਵਿੱਚ ਰੌਲਾ ਪੈ ਰਿਹਾ ਸੀ, ਉਹੀ ਆਈ ਹੈਗੀ ਇਹ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ। ਇਹਨਾਂ ਦਾ ਜਿਹੜਾ ਭਾਈ ਤੁਹਾਡਾ ਸਕਿੱਲ ਟੈਸਟ ਹੋਊਗਾ, ਉਹ ਬਾਰਾਂ ਤੇਰਾਂ ਦਸ ਨੂੰ ਹੋਊ। ਇਹਨਾਂ ਦਾ ਰਿਜ਼ਲਟ ਆ ਚੁੱਕਿਆ ਹੈ। ਰਿਜ਼ਲਟ ਆ ਕੇ ਜਿਵੇਂ ਆ ਦੋ ਕੁ ਦਿਨ ਪਹਿਲਾਂ ਇਹਨਾਂ ਦੀ ਪੀਡੀਐਫ ਜਾਰੀ ਹੋਈ ਸੀ, ਉਹ ਆ ਚੁੱਕਿਆ। ਹੁਣ ਸਕਿੱਲ ਟੈਸਟ ਦੀ ਇਹਨਾਂ ਨੇ ਤਰੀਕ ਦਿੱਤੀ ਹੈ ਬਾਰਾਂ ਤੇਰਾਂ ਦਸ ਦੋ ਹਜ਼ਾਰ ਤੇਈ ਦੀਆਂ ਜਿਹੜੀਆਂ ਬਵੰਜਾ ਤਰਵੰਜਾ ਪੋਸਟਾਂ ਆਈਆਂ ਸੀ, ਉਹਨਾਂ ਦੇ ਲਈ ਹੈ। ਇਸ ਤੋਂ ਇਲਾਵਾ ਜੂਨੀਅਰ ਸਕੇਲ ਸਟੈਨੋਗ੍ਰਾਫਰ ਰੱਖਣੇ ਸੀ ਪਸ਼ੂ ਪਾਲਣ ਵਿਭਾਗ ਦੇ ਵਿੱਚ, ਉਹਨਾਂ ਦਾ ਭਾਈ ਇਕੱਤੀ ਅਗਸਤ ਨੂੰ ਹੋਊਗਾ। ਸਟੈਨੋ ਟਾਈਪਿਸਟ ਜਿਹੜੇ ਪੋਲੂਸ਼ਨ ਕੰਟਰੋਲ ਬੋਰਡ ਦੇ ਵਿੱਚ ਆਏ ਸੀ ਨਾ ਸਟੈਨੋ ਟਾਈਪਿਸਟ, ਉਹਨਾਂ ਦਾ ਵੀ ਇਕੱਤੀ ਅਗਸਤ ਨੂੰ ਇਹਨਾਂ ਦਾ ਪੇਪਰ ਹੋਏਗਾ। ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਵਿੱਚ ਇਹਨਾਂ ਨੇ ਕਲਰਕ ਤੇ ਡੀਈਓ ਰੱਖਣੇ ਨੇ ਚੌਦਾਂ ਚੌਦਾਂ ਸੈਪਟੈਂਬਰ ਨੂੰ, ਠੀਕ ਹੈ ਜੀ। ਤੇ ਪ੍ਰੋਗਰਾਮਰ ਹੈ, ਉਹਨਾਂ ਦਾ ਉਨੱਤੀ ਸੈਪਟੈਂਬਰ ਨੂੰ ਹੋਏਗਾ। ਜੂਨੀਅਰ ਐਨਵਾਇਰਮੈਂਟਲ ਇੰਜੀਨੀਅਰ ਹੈ, ਉਹਨਾਂ ਦਾ ਵੀ ਉਨੱਤੀ ਸੈਪਟੈਂਬਰ ਨੂੰ ਇਹ ਹੋਏਗਾ। ਜੂਨੀਅਰ ਸਾਇੰਟੀਫਿਕ ਆਫੀਸਰ ਨੇ, ਇਹਨਾਂ ਦਾ ਵੀ ਉਨੱਤੀ ਨੂੰ, ਅਸਿਸਟੈਂਟ ਪ੍ਰੋਗਰਾਮਰ ਉਨੱਤੀ ਨੂੰ, ਕੇਅਰ ਟੇਕਰ ਉਨੱਤੀ ਨੂੰ, ਲਾਇਬ੍ਰੇਰੀ ਸਹਾਇਕ ਉਨੱਤੀ ਨੂੰ, ਸਹਾਇਕ ਲਾਇਬ੍ਰੇਰੀਅਨ ਉਨੱਤੀ ਨੂੰ ਹੋਣਗੇ। ਲਾਇਬ੍ਰੇਰੀਅਨ ਹੈ ਜਿਹੜਾ, ਉਹਨਾਂ ਦਾ ਵੀ ਉਨੱਤੀ ਸੈਪਟੈਂਬਰ ਨੂੰ ਹੋਏਗਾ। ਡਾਟਾ ਐਂਟਰੀ ਆਪਰੇਟਰ, ਇਹ ਵਾਲੇ ਜਿਹੜੇ ਤੁਹਾਡੇ ਹੈਗੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਆਗੇ, ਜਿਹੜੇ ਆਪਣੇ ਬਾਰ੍ਹਵੀਂ ਐਡਵਰਟੀਜ਼ਮੈਂਟ ਆਈ ਸੀ ਚੌਵੀ ਦੀ, ਇਹਨਾਂ ਦਾ ਵੀ ਉਨੱਤੀ ਨੂੰ ਹੋਏਗਾ। ਉਨੱਤੀ ਸੈਪਟੈਂਬਰ ਆ ਰਹੀ ਹੈ ਨੌਵੇਂ ਮਹੀਨੇ ਦੀ। ਤਾਂ ਗਲਾਸ ਬਲੋਅਰ ਹੋ ਗਏ, ਲਾਇਬ੍ਰੇਰੀਅਨ ਹੋ ਗਏ, ਏਸੀ ਆਪਰੇਟਰ ਕਮ ਮਕੈਨਿਕ ਹੋ ਗਏ, ਇਹਨਾਂ ਦਾ ਵੀ ਉਨੱਤੀ ਨੂੰ ਹੋਏਗਾ। ਤਾਂ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੀਆਂ ਜਿੰਨੀਆਂ ਵੀ ਭਰਤੀਆਂ ਆਈਆਂ ਸੀ, ਉਹ ਸਾਰੀਆਂ ਉਨੱਤੀ ਨੂੰ ਨਿਬੜ ਰਹੀਆਂ ਨੇ। ਉਨੱਤੀ ਨੂੰ ਟੈਂਟੇਟਿਵ ਡੇਟ ਰੱਖੀ ਹੈ, ਵੱਧ ਸਕਦੀ ਹੈ, P S S B ਹੈ, ਕੋਈ ਪਤਾ ਨਹੀਂ ਇਹਨਾਂ ਦਾ। ਨੈਕਸਟ, ਹੁਣ ਜਿਹੜੀ ਤੁਹਾਡੀ ਦੋ ਹਜ਼ਾਰ ਚੌਵੀ ਦੀ ਤੀਜੀ ਐਡਵਰਟੀਜ਼ਮੈਂਟ ਆਈ ਸੀ, ਇਹਦੇ ਵਿੱਚ ਟਾਊਨ ਪਲੈਨਿੰਗ ਦੇ ਵਿੱਚ ਜੂਨੀਅਰ ਇੰਜੀਨੀਅਰ ਰੱਖਣੇ ਨੇ, ਉੱਨੀ ਅਕਤੂਬਰ ਨੂੰ ਪੇਪਰ ਹੋਏਗਾ ਜੀ ਇਹਦਾ। ਜੂਨੀਅਰ ਇੰਜੀਨੀਅਰ ਜਿਹੜੇ ਵਾਟਰ ਸਪਲਾਈ ਦੇ ਵਿੱਚ ਰੱਖਣੇ ਨੇ, ਵੀਹ ਅਕਤੂਬਰ ਨੂੰ ਪੇਪਰ ਹੋਏਗਾ। ਹੁਣ ਇਹਦੇ ਵਿੱਚ ਦੂਸਰੀ ਜਿਹੜੀ ਤੁਹਾਡੀ ਅੱਠਵੀਂ ਐਡਵਰਟੀਜ਼ਮੈਂਟ ਆਈ ਹੈ ਦੋ ਹਜ਼ਾਰ ਚੌਵੀ ਦੀ, ਜੇਲ੍ਹ ਵਾਰਡਰ ਤੇ ਮੈਟਰਨ ਦੀ ਆਈ ਹੈ ਜਿਹੜੀ ਭਾਈ, ਉਹਦੇ ਵਿੱਚ ਤੁਹਾਡੇ ਜਿਹੜੇ ਦਫ਼ਤਰ ਵਧੀਆ ਡਾਇਰੈਕਟਰ ਪੁਲਿਸ ਜੇਲ੍ਹਾਂ ਪੰਜਾਬ ਮੈਟਰਨ ਰੱਖਣੇ ਨੇ, ਮਤਲਬ ਕਿ ਉਹ ਕੁੜੀਆਂ ਦੇ ਲਈ ਜੀ ਸੀ, ਉਹਨਾਂ ਦਾ ਪੇਪਰ ਛੱਬੀ ਅਕਤੂਬਰ ਜਾਂ ਸਤਾਈ ਅਕਤੂਬਰ ਨੂੰ ਹੋ ਸਕਦਾ ਹੈ। ਵਾਰਡਰ ਨੇ ਜਿਹੜੇ, ਉਹਨਾਂ ਦਾ ਛੱਬੀ ਅਕਤੂਬਰ ਜਾਂ ਸਤਾਈ ਅਕਤੂਬਰ ਸਤਾਈ ਅਕਤੂਬਰ ਨੂੰ ਹੋ ਸਕਦਾ। ਸਕਿੱਲ ਟੈਸਟ ਹੈ ਜਿਹੜਾ ਕਹਿੰਦਾ ਸੋਲਾਂ ਸਤਾਰਾਂ ਨਵੰਬਰ ਨੂੰ ਦੋਨਾਂ ਦਾ ਲਿਆ ਜਾ ਸਕਦਾ ਭਾਈ। ਸੈਰ ਸਪਾਟਾ ਦੇ ਵਿੱਚ ਸੀਨੀਅਰ ਸਹਾਇਕ ਰੱਖਣੀ ਸੀ, ਬਟ ਕੈਟਾਗਰੀ ਕਿਹੜੀ ਹੈ? I T. ਦੋ ਹਜ਼ਾਰ ਤੇਈ ਦੀ ਪੰਜ ਹੈ ਇਹ। ਇਹਨਾਂ ਦਾ I T ਦਾ ਹਜੇ ਪੇਪਰ ਹੋਇਆ ਨਹੀਂ ਸੀ। ਤੇਈ ਨਵੰਬਰ ਨੂੰ ਕਹਿੰਦਾ ਪੇਪਰ ਹੋ ਸਕਦਾ ਹੈ। ਅੱਠ ਜਿਹੜਾ ਦਸੰਬਰ ਹੈ, ਉਹਨੂੰ ਅਸੀਂ ਸਕਿੱਲ ਟੈਸਟ ਲਵਾਂਗੇ।
ਪ੍ਰਸ਼ਾਸਨ ਸੁਧਾਰ ਤੇ ਲੋਕ ਸ਼ਿਕਾਇਤਾਂ ਦੇ ਵਿੱਚ ਤਕਨੀਕੀ ਸਹਾਇਕ, ਦੋ ਹਜ਼ਾਰ ਚੌਵੀ ਦੀ ਪਹਿਲੀ ਐਡਵਰਟਾਈਜ਼ਮੈਂਟ ਸੀ, ਦੋ ਹਜ਼ਾਰ ਚੌਵੀ 'ਚ ਭਰਤੀ ਆਈ ਸੀ, ਤੇਈ ਨਵੰਬਰ ਨੂੰ ਹੋਏਗਾ। ਇਸ ਤੋਂ ਇਲਾਵਾ ਦੋ ਹਜ਼ਾਰ ਚੌਵੀ ਦੀ ਪਹਿਲੀ ਭਰਤੀ ਜਿਨ੍ਹਾਂ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਇਹਨਾਂ ਨੇ ਰੱਖਣੇ ਸੀ, ਤੇਈ ਨਵੰਬਰ ਨੂੰ ਪੇਪਰ ਹੋਏਗਾ। ਪੰਜਵੀਂ ਦੋ ਹਜ਼ਾਰ ਤੇਈ ਦੀ ਭਰਤੀ ਸੀਨੀਅਰ ਸਹਾਇਕ ਵੇਰੀਅਸ ਡਿਪਾਰਟਮੈਂਟਸ, ਵੱਖੋ ਵੱਖਰੇ ਡਿਪਾਰਟਮੈਂਟਸ ਦੇ ਵਿੱਚੋਂ ਕੁਝ ਕੁ ਜਿਹੜੇ ਸੀਨੀਅਰ ਸਹਾਇਕ ਰੱਖੇ ਸੀ ਬਟ ਕਾਫੀ ਬਾਕੀ ਸੀ, ਉਹਨਾਂ ਦੇ ਵਿੱਚੋਂ ਚੌਵੀ ਨਵੰਬਰ ਨੂੰ ਉਹਨਾਂ ਦਾ ਪੇਪਰ ਹੋਏਗਾ ਤੇ ਸਕਿੱਲ ਟੈਸਟ ਹੈ ਜਿਹੜਾ ਇਹਨਾਂ ਦਾ ਸੱਤ ਅੱਠ ਦਸੰਬਰ ਤੇ ਰੱਖਿਆ ਗਿਆ ਜੀ। ਨੈਕਸਟ, ਨਿੱਜੀ ਸਹਾਇਕ ਰੱਖਣੇ ਨੇ, ਸੀਨੀਅਰ ਪਰਸਨਲ ਅਸਿਸਟੈਂਟ ਰੱਖਣੇ ਜਿਹੜੇ ਪੀਏ ਹੁੰਦੇ ਨੇ ਸੱਭਿਆਚਾਰਕ ਮਾਮਲੇ ਵਿਭਾਗ ਦੇ, ਉਹਨਾਂ ਦਾ ਚੌਵੀ ਨਵੰਬਰ ਨੂੰ। ਜ਼ਿਲ੍ਹਾ ਖਜ਼ਾਨਚੀ ਚੌਵੀ ਨਵੰਬਰ ਹੋ ਗਏ। ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ, ਹੁਣ ਇਹ ਕਿਹੜੇ ਨੇ ਸਥਾਨਕ ਸਰਕਾਰਾਂ ਦੇ, ਉਹ ਧਿਆਨ ਰੱਖਣਾ ਹੈ। ਦੋ ਹਜ਼ਾਰ ਚੌਵੀ ਦੀ ਜਿਹੜੀ ਪੋਸਟ ਆਈ ਹੈ, ਜਿਹੜੇ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਮੰਗ ਕੀਤੀ ਸੀ ਸੀਨੀਅਰ ਅਸਿਸਟੈਂਟ ਚੌਥੀ ਪੋਸਟ ਦੀ ਮੰਗ ਕੀਤੀ ਸੀ, ਉਹਦੇ ਬਾਰੇ ਇਹ ਕਿ ਤੁਹਾਡਾ ਭਾਈ ਹੁਣ ਚੌਵੀ ਨਵੰਬਰ ਨੂੰ ਹੋਏਗਾ, ਸੱਤ ਜਿਹੜਾ ਤੁਹਾਡਾ ਆ ਗਿਆ ਦਸੰਬਰ, ਉਦੋਂ ਇਹਦਾ ਸਕਿੱਲ ਟੈਸਟ ਹੋਏਗਾ। ਸਰਵੇਅਰ ਹੋ ਗਏ, ਪ੍ਰੂਫ ਰੀਡਰ ਹੋ ਗਏ, ਕਾਪੀ ਹੋਲਡਰ ਹੋ ਗਏ ਜੀ, ਸ਼ਿਪ ਮਾਡਲਿੰਗ ਇੰਸਟ੍ਰਕਟਰ ਹੋ ਗਏ, ਏਰੋ ਮਾਡਲਿੰਗ ਇੰਸਟ੍ਰਕਟਰ ਹੋ ਗਏ, ਇਸ ਤੋਂ ਇਲਾਵਾ ਕਲਰਕ ਹੋ ਗਏ, ਡਿਪਾਰਟਮੈਂਟ ਵੱਖੋ ਵੱਖਰੇ ਨੇ, ਚੌਵੀ ਦੀ ਇਹ ਪੋਸਟ ਹੈ ਵੇਰੀਅਸ ਡਿਪਾਰਟਮੈਂਟਸ ਦੀ, ਤੇ ਸਟੋਰ ਕੀਪਰ ਹੋ ਗਏ। ਇਹਨਾਂ ਸਾਰਿਆਂ ਦਾ ਤੀਹ ਨਵੰਬਰ ਡੇਟ ਦਿੱਤੀ ਇਹਨਾਂ ਨੇ, ਕਹਿੰਦਾ ਉਦੋਂ ਭਈ ਅਸੀਂ ਤੁਹਾਡਾ ਜਿਹੜਾ ਟੈਸਟ ਹੈ ਉਹ ਲਵਾਂਗੇ ਤੇ ਦਸ ਪੰਦਰਾਂ ਦਿਨਾਂ ਬਾਅਦ ਹੀ ਜਿਹੜਾ ਤੁਹਾਡਾ ਸਕਿੱਲ ਟੈਸਟ ਹੈ ਉਹ ਵੀ ਇਹਨਾਂ ਨੇ ਲੈਣ ਦੀ ਗੱਲ ਰੱਖੀ ਹੈ। ਨੈਕਸਟ, ਇਸ ਤੋਂ ਬਾਅਦ ਜਿਹੜਾ ਤੁਹਾਡੇ ਕੋਲ ਸਟੈਨੋ ਟਾਈਪਿਸਟ ਆ ਗਿਆ, ਦੋ ਹਜ਼ਾਰ ਤੇਈ ਦੇ ਵਿੱਚ ਸੱਤ ਨੰਬਰ ਐਡਵਰਟਾਈਜ਼ਮੈਂਟ ਆਈ ਸੀ, ਇਹ ਦੋ ਹਜ਼ਾਰ ਤੇਈ ਦੀ ਹੈਗੀ। ਸਟੈਨੋ ਟਾਈਪਿਸਟ ਦੇ ਜਿਹੜੇ ਪੇਪਰ ਬਾਕੀ ਸੀ ਉਹ ਤੁਹਾਡਾ ਕਹਿੰਦਾ ਭਾਈ ਅਸੀਂ ਇੱਕ ਦਸੰਬਰ ਨੂੰ ਲਵਾਂਗੇ। ਇਸ ਤੋਂ ਇਲਾਵਾ ਤੁਹਾਡਾ ਸੀਨੀਅਰ ਸਹਾਇਕ ਲੇਖਾ ਦੇ ਵਿੱਚ, ਅਕਾਊਂਟਸ ਦੇ ਵਿੱਚ ਜਿਹੜੇ ਇਹਨਾਂ ਨੇ ਸੀਨੀਅਰ ਅਸਿਸਟੈਂਟ ਰੱਖਣੇ ਸੀ, ਉਹਨਾਂ ਦਾ ਚੌਦਾਂ ਦਸੰਬਰ ਨੂੰ ਪੇਪਰ ਹੈ। ਜੂਨੀਅਰ ਆਡੀਟਰ ਹੋ ਗਏ, ਚੌਦਾਂ ਦਸੰਬਰ ਨੂੰ ਹੈ। ਡਿਪਟੀ ਰੇਂਜਰ ਹੋ ਗਏ, ਪੰਦਰਾਂ ਦਸੰਬਰ ਨੂੰ ਪੇਪਰ ਹੋਏਗਾ। ਵਣ ਵਿਭਾਗ ਦੇ ਵਿੱਚ ਫੋਰੈਸਟ ਡਿਪਾਰਟਮੈਂਟ ਦੀਆਂ ਪੋਸਟਾਂ ਸੀ ਇਹ। ਲੈਬੋਰਟਰੀ ਅਸਿਸਟੈਂਟ ਹੋ ਗਏ ਜਿਹੜੇ ਤੁਹਾਡੇ, ਪੰਦਰਾਂ ਬਾਰਾਂ ਨੂੰ ਪੇਪਰ ਹੋਏਗਾ ਜੀ। ਤੇ ਖੋਜ ਸਹਾਇਕ ਗ੍ਰੇਡ ਜਲ ਸਰੋਤ, ਅੱਛਾ ਜਲ ਸਰੋਤ ਵਿਭਾਗ ਦੀ ਦੋ ਹਜ਼ਾਰ ਤੇਈ ਦੀ ਪੋਸਟ ਸੀ, ਖੋਜ ਸਹਾਇਕ ਗ੍ਰੇਡ ਬੀ ਦਾ ਚਾਹੀਦਾ ਸੀ ਇਹਨਾਂ ਨੂੰ, ਇੱਕੀ ਦਸੰਬਰ ਨੂੰ ਹੋਏਗਾ ਜੀ। ਜੂਨੀਅਰ ਡਰਾਫਟਸਮੈਨ ਹੋ ਗਏ ਤੁਹਾਡੇ, ਬਾਈ ਦਸੰਬਰ ਨੂੰ ਪੇਪਰ ਹੋਏਗਾ। ਕੁਆਲਿਟੀ ਮੈਨੇਜਰ ਹੋ ਗਏ, ਅਠਾਈ ਦਸੰਬਰ ਨੂੰ ਹੋਏਗਾ। ਡਰਾਫਟਸਮੈਨ ਹੋ ਗਏ, ਅਠਾਈ ਦਸੰਬਰ ਨੂੰ। ਤਕਨੀਕੀ ਸਹਾਇਕ ਹੋ ਗਏ, ਟੈਕਨੀਕਲ ਅਸਿਸਟੈਂਟ ਹੋ ਗਏ, ਉਹ ਵੀ ਅਠਾਈ ਦਸੰਬਰ ਨੂੰ ਰੱਖਣੇ ਨੇ ਇਹਨਾਂ ਨੇ, ਦੋ ਹਜ਼ਾਰ ਤੇਈ ਦੀ ਪੋਸਟ ਹੈਗੀ। ਦੋ ਹਜ਼ਾਰ ਤੇਈ ਦੀ ਦਸਵੀਂ ਐਡਵਰਟਾਈਜ਼ਮੈਂਟ ਦੇ ਵਿੱਚ ਜੂਨੀਅਰ ਇੰਜੀਨੀਅਰ ਜੂਨੀਅਰ ਇੰਜੀਨੀਅਰ ਰੱਖਣੇ ਸੀ ਸਿਵਲ ਦੇ ਵਿੱਚ ਇਹਨਾਂ ਨੇ, ਉਹ ਵੀ ਅਠਾਈ ਦਸੰਬਰ ਨੂੰ ਹੋਏਗਾ। ਤਕਨੀਕੀ ਸਹਾਇਕ ਸਿਵਲ ਐਵੀਏਸ਼ਨ ਦੇ ਵਿੱਚ ਅਠਾਈ ਨੂੰ। ਮੱਛੀ ਪਾਲਣ ਅਫਸਰ ਦਾ ਅਫਸਰ ਚਾਹੀਦਾ, ਅਠਾਈ ਦਸੰਬਰ ਨੂੰ ਹੋਏਗਾ। ਡੇਅਰੀ ਵਿਕਾਸ ਇੰਸਪੈਕਟਰ ਜਿਹੜੇ ਰੱਖਣੇ ਨੇ ਅਠਾਈ ਦਸੰਬਰ ਨੂੰ, ਦੋ ਹਜ਼ਾਰ ਤੇਈ ਦੀ ਹੈ, ਦੋ ਹਜ਼ਾਰ ਚੌਵੀ ਦੀਆਂ ਇਹ ਪੋਸਟਾਂ ਨਹੀਂ ਹੈਗੀਆਂ, ਧਿਆਨ ਰੱਖਣਾ ਹੈ। ਦੋ ਹਜ਼ਾਰ ਤੇਈ ਦੇ ਵਿੱਚ ਬਿਜਲੀ ਸਾਜ਼ ਕਮ ਜੂਨੀਅਰ ਟੈਕਨੀਸ਼ੀਅਨ ਆਇਆ ਸੀ ਅਠਾਈ ਦਸੰਬਰ। ਇਸ ਤੋਂ ਇਲਾਵਾ ਲਾਈਨ ਸੁਪਰੀਡੈਂਟ ਆਏ ਸੀ ਅਠਾਈ ਦਸੰਬਰ ਪੇਪਰ ਜੀ। ਦੋ ਹਜ਼ਾਰ ਤੇਈ ਡਰਾਈਵਰ ਦੀਆਂ ਪੋਸਟਾਂ ਆਈਆਂ ਸੀ ਅਠਾਈ ਦਸੰਬਰ, ਤਬਲਾ ਇੰਸਟ੍ਰਕਟਰ ਅਠਾਈ, ਸ਼ਿਪ ਮਾਡਲਿੰਗ ਸਟੋਰ ਕੀਪਰ ਅਠਾਈ, ਟੈਕਨੀਸ਼ੀਅਨ ਗ੍ਰੇਡ ਅਠਾਈ, ਟੈਕਨੀਕਲ ਆਫੀਸਰ ਅਠਾਈ, ਟੈਕਨੀਕਲ ਟੈਕਨੀਸ਼ੀਅਨ ਗ੍ਰੇਡ ਤਿੰਨ ਅਠਾਈ, labour inspector grade ਇੱਕ, ਲੇਬਰ ਡਿਪਾਰਟਮੈਂਟ। ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਦੀ ਭਰਤੀ ਆਈ ਹੈ। ਜਿਹੜੇ ਤੁਸੀਂ ਲੇਬਰ ਇੰਸਪੈਕਟਰ ਦੀਆਂ ਪੋਸਟਾਂ ਭਰੀਆਂ ਹੋਈਆਂ ਸੀ, ਕੀਰਤੀ ਇੰਸਪੈਕਟਰ ਦੀਆਂ ਭਰੀਆਂ ਸੀ ਜੀ, ਉਹਨਾਂ ਦੀ ਡੇਟ ਅਨਾਉਂਸ ਹੋ ਚੁੱਕੀ ਹੈ। ਪੰਜ ਜਨਵਰੀ ਨੂੰ ਤੁਹਾਡਾ ਪੇਪਰ ਹੋਏਗਾ, ਪੰਜ ਜਨਵਰੀ ਦੋ ਹਜ਼ਾਰ ਪੱਚੀ, ਠੀਕ ਹੈ ਜੀ। ਤਾਂ ਹੁਣ ਇਹਨੂੰ ਇਹ ਨਹੀਂ ਸਮਝ ਲੈਣਾ ਕਿ ਬਹੁਤ ਦੂਰ ਚਲਾ ਗਿਆ ਪੇਪਰ ਜੀ, ਕਿ ਹੁਣ ਕੀ ਕਰੀਏ, ਪੇਪਰ ਦਈਏ ਜਾਂ ਨਾ ਦਈਏ। ਬਹੁਤਿਆਂ ਦੀ ਆਦਤ ਹੁੰਦੀ ਹੈ ਇੱਥੇ ਸਰਕਾਰਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਡਿਪਾਰਟਮੈਂਟਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਤੁਸੀਂ ਇੱਥੇ ਧਿਆਨ ਦੀ ਚੀਜ਼ ਧਿਆਨ ਵਿੱਚ ਕੀ ਚੀਜ਼ ਲੈ ਕੇ ਆਉਣੀ ਹੈ ਕਿ ਤੁਹਾਡੇ ਕੋਲ ਸਮਾਂ ਹੈ, ਤੁਹਾਨੂੰ ਸਮਾਂ ਹੋਰ ਮਿਲਿਆ, ਉਸ ਸਮੇਂ ਨੂੰ ਯੂਟਿਲਾਈਜ਼ ਕਰੋ ਤੇ ਆਪਣੀ ਜਿਹੜੀ ਤਿਆਰੀ ਆ ਉਹਨੂੰ ਹੋਰ ਪੱਕਾ ਕਰੋ। ਜਿੱਥੇ ਤੁਹਾਡੇ ਨੱਬੇ ਪਰਸੈਂਟ ਸਟੂਡੈਂਟ ਇਸ ਪੇਪਰ ਦੀ ਹੁਣ ਆਸ ਛੱਡ ਦੇਣਗੇ, ਉੱਥੇ ਜਿਹੜੇ ਦਸ ਪਰਸੈਂਟ ਸਟੂਡੈਂਟ ਨੇ ਆਪਣੀ ਤਿਆਰੀ ਨੂੰ ਪੱਕਾ ਕਰਕੇ ਆਪਣੀ ਪੋਸਟ ਪੱਕੀ ਕਰ ਸਕਦੇ ਨੇ ਇੱਥੇ। ਤਾਂ ਇਸ ਚੀਜ਼ ਤੇ ਤੁਸੀਂ ਧਿਆਨ ਦੇਣਾ ਹੈਗਾ। ਲੈਬੋਰਟਰੀ ਅਟੈਂਡੈਂਟ ਜਿਹੜਾ ਤੁਹਾਡਾ ਭਾਈ ਬਾਰਾਂ ਜਨਵਰੀ ਨੂੰ ਹੋਏਗਾ, ਲਾਅ ਆਫੀਸਰ ਅਠਾਰਾਂ ਜਨਵਰੀ, ਖੋਜ ਸਹਾਇਕ ਉੱਨੀ ਜਨਵਰੀ, ਇੰਸਟ੍ਰਕਟਰ ਹੈ ਉੱਨੀ ਸੌਰੀ ਇੱਕ ਫਰਵਰੀ, ਖੋਜ ਸਹਾਇਕ ਗ੍ਰੇਡ ਏ ਦੋ ਫਰਵਰੀ, ਅਕਾਊਂਟੈਂਟ ਹੈ ਜਿਹੜਾ ਤੁਹਾਡਾ ਅਠਾਈ ਦਸੰਬਰ ਨੂੰ ਹੋਏਗਾ। ਇਹ ਤੁਹਾਡੀ ਦੋ ਹਜ਼ਾਰ ਚੌਵੀ ਦੀ ਐਡਵਰਟੀਜ਼ਮੈਂਟ ਹੈ। ਇਹ ਵੀ ਦੋ ਹਜ਼ਾਰ ਚੌਵੀ ਦੀ ਹੈ, ਜਿਹ 'ਚ ਇਹਨੇ ਮਲਟੀਪਰਪਜ਼ ਫਿਸ਼ਰੀ ਸਕਿਲਡ ਵਰਕਰ ਰੱਖਣੇ ਅਠਾਈ ਦਸੰਬਰ, ਲੈਬੋਰਟਰੀ ਟੈਕਨੀਸ਼ੀਅਨ ਰੱਖਣੇ ਨੇ ਅਠਾਈ ਦਸੰਬਰ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਕਲਰਕ ਲੀਗਲ ਦੀਆਂ ਪੋਸਟਾਂ ਆਈਆਂ ਸੀ, ਇਹਨਾਂ ਦਾ ਪੇਪਰ ਭਾਈ ਤੁਹਾਡਾ ਨੌਂ ਨਵੰਬਰ ਨੂੰ ਹੋਏਗਾ ਦੋ ਹਜ਼ਾਰ ਚੌਵੀ ਦੇ ਵਿੱਚ। ਤਾਂ ਇਹ ਤੁਹਾਡੀਆਂ P S S S B ਦੀਆਂ ਪੋਸਟਾਂ ਨੇ। ਜਿਨ੍ਹਾਂ ਦੇ ਪੇਪਰ ਨੇੜੇ ਨੇ, ਤਿਆਰੀ ਖਿੱਚ ਲਓ, ਪੇਪਰ ਆ ਚੁੱਕੇ ਨੇ। ਵੱਧ ਤੋਂ ਵੱਧ ਤੁਹਾਡਾ ਪੰਦਰਾਂ ਵੀਹ ਦਿਨ ਇਹ ਡਿਲੇ ਹੋ ਸਕਦੇ ਨੇ, ਬਾਕੀ P S S S B ਪਤਾ ਕੋਈ ਨਹੀਂ, ਤੇ ਆਪਾਂ ਮੰਨ ਕੇ ਚੱਲਣੇ ਜੋ ਇਹਨਾਂ ਨੇ ਡੇਟ ਦਿੱਤੀ ਹੈ। ਜਿਨ੍ਹਾਂ ਦੇ ਪੇਪਰ ਦੂਰ ਨੇ, ਉਹਨਾਂ ਦੇ ਲਈ ਇਹੀ ਸਲਾਹ ਹੈ ਜੀ, ਤੁਹਾਡੇ ਲਈ ਟਾਈਮ ਵਧਿਆ ਹੈਗਾ, ਉਸ ਟਾਈਮ ਨੂੰ ਯੂਟਿਲਾਈਜ਼ ਕਰੋ, ਖਰਾਬ ਨਾ ਕਰੋ, ਆਪਣੀ ਤਿਆਰੀ ਨੂੰ ਪੱਕਾ ਕਰੋ ਤੇ ਆਪਣੀ ਜਿਹੜੀ ਪੋਸਟ ਆ ਉਹਨੂੰ ਪੱਕਾ ਕਰੋ ਜੀ। ਠੀਕ ਹੈ ਜੀ, ਚਲੋ ਧੰਨਵਾਦ।